ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਸੁੱਖੇ ਵਾਲਾ, ਜ਼ਿਲ੍ਹਾ ਪੈਂਦਾ ਇਹਨੂੰ ਫਿਰੋਜ਼ਪੁਰ, ਤਹਿਸੀਲ ਪੈਂਦੀ ਹੈ ਜੀਰਾ। ਜਮਾਂ ਜਾਇਜ਼ ਜੇ ਭਾਅ ਦੀਆਂ, ਜਮਾਂ ਹੀ ਜਾਇਜ਼ ਜੇ ਭਾਅ ਦੀਆਂ ਸੋਹਣੀਆਂ ਪੰਜ ਗੋਰੇ ਦੀਆਂ ਆ ਵਹਿੜਾਂ ਸੇਲ ਆ, ਵਿਕਾਊ ਆ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਬਾਕੀ ਜਿਹਦੇ ਜਿਹੜੀ ਵੀ ਮਨ ਨੂੰ ਲੱਗਦੀ ਹੈ, ਜਿਹੜੀ ਵੀ ਤੁਹਾਡੇ ਪਸੰਦ ਆਉਂਦੀ ਹੈ, ਗੋਰੇ ਦੇ ਘਰੇ ਆ ਜਾਓ, ਤਸੱਲੀ ਕਰਕੇ ਆਪਦੀ ਲੈ ਜਾਓ। ਟਰਾਂਸਪੋਰਟ ਦੀ ਸੁਵਿਧਾ 24 ਘੰਟੇ ਅਵੇਲੇਬਲ ਹੈ, ਜਦੋਂ ਮਰਜ਼ੀ ਆ ਜਾਓ। ਗੱਲਾਂ ਬਾਤਾਂ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਂ ਦੱਸ ਦਿਓ।
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਵੀਰੇ ਸੁੱਖੇ ਵਾਲਾ ਵਾ, ਜੀਰੇ ਸ਼ਹਿਰ ਤੋਂ 5 ਕਿਲੋਮੀਟਰ ਵਾੜਾ ਜੀ, ਮੋਗੇ ਤੋਂ 20 ਕਿਲੋਮੀਟਰ ਵਾੜਾ ਜੀ ਤੇ ਤਲਵੰਡੀ ਭਾਈ ਤੋਂ ਵੀ 20 ਪੈ ਜਾਂਦਾ ਵੀਰੇ ਆਪਣਾ।
ਫੋਨ ਨੰਬਰ ਦੱਸ ਦਿਓ।
97812 30900 ਵੀਰੇ।
ਇਹ ਤੋਂ ਹੀ ਕਰ ਸ਼ੁਰੂ, ਕਾਲੀ ਜੀ ਤੋਂ।
ਹਾਂਜੀ।
ਦੱਸੀ ਇਹਦੇ ਬਾਰੇ।
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ। ਇਹ ਹਫਤੇ ਦੀ ਮੰਨ ਲਓ ਵੀ ਅਜੇ ਕੱਚੀ ਆ ਵੈੜ, ਹਫਤੇ ਤੋਂ 10 ਦਿਨ ਦੀ। ਪਹਿਲੇ ਸੂਏ ਦਾ ਵੀਰੇ 17 ਤੋਂ 18 ਕਿਲੋ ਦੁੱਧ ਪਾਇਆ ਇਹਦਾ ਵੈੜ ਦਾ।
ਪਲੂਣ ਦਾ।
ਦੂਜਾ, ਹਾਂਜੀ, ਪਲੂਣ ਦਾ ਜੀ। ਤੇ ਦੂਜਾ ਸੂਆ ਸੂਗੀ ਵੀਰੇ ਵੈੜ, ਪੂਰੀ ਚਮਕ ਦਮਕ ਵਾਲੀ, ਕੱਦ ਵਾਲੀ ਤੇ ਲੇਵਾ ਬਹੁਤ ਜ਼ਿਆਦਾ ਹੀ ਵੱਡਾ ਲਾਊਗੀ ਵੱਛੀ।
ਜਾਇਜ਼ ਆ ਭਾ।
ਵੀਰੇ ਭਾਅ ਇਹਦਾ ਬਿਲਕੁਲ ਅੱਜ ਦਾ
ਵੈੜ ਵੱਡੀ ਹੈ ਕੱਦ 'ਚ, ਪਰ ਭਾਅ ਜਾਇਜ਼ ਆ, ਭਾਅ ਵੀ ਨਾ ਵੱਡਾ ਕਰੀ।
ਹਾਂ ਵੀ ਭਾਅ ਵੀ ਜਮਾਂ ਹੀ ਛੋਟੇ ਛੋਟੇ ਆ ਵੀਰੇ ਅੱਜ। ਮੰਨ ਕੇ ਚਲੋ ਇਹਦਾ 55,000 ਚੋਂ ਮਾਨਤਾਨ ਕਰ ਦਾਂਗੇ, ਜੇ ਵੱਛੀ ਕਿਸੇ ਭਰਾ ਨੇ ਤਿਆਰ ਕਰਕੇ ਵੇਚਣੀ ਹੋਈ 65,000 ਦੀ ਵੱਛੀ ਜਿਹਨੂੰ ਮਰਜ਼ੀ ਵੇਚ ਦਾਂਗੇ, ਆਹ ਚੱਕਰ ਹੈ।
ਆ ਇੰਨੇ ਦੀ ਹੈਗੀ। ਕੱਢੀਏ ਬਾਹਰ ਨੂੰ। ਲਓ ਵੀ ਮਿੱਤਰੋ, ਇੱਕ ਨੰਬਰ ਜਿੱਦਣ ਗੋਰਾ ਕਹਿੰਦਾ ਤਿਆਰ ਹੋ ਜਾਂਦੀ ਆ ਵੱਛੀ ਹੈਗੀ 65,000 ਦੀ, ਅੱਜ ਹਫਤੇ ਦੀ ਕੱਚੀ ਆ। ਲੇਵਾ ਗੋਰਾ ਕਹਿੰਦਾ ਬਾਹਲਾ ਵੱਡਾ ਤਿਆਰ ਕਰਦੀ ਆ, ਕਿਉਂਕਿ ਦੇਖੀ ਹੋਈ ਵਹਿੜ ਆ ਪਹਿਲੇ ਸੂਏ। 17-18 ਕਿਲੋ ਦੁੱਧ ਪਲੂਨ ਨੇ ਦਿੱਤਾ, ਕੱਦ ਵੱਡਾ, ਵਜਨ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਹਵਾਨੇ ਦੇ ਚਾਰ ਚੁਫੇਰੇ ਵੱਲ ਢਿੱਲਾਂ ਬਹੁਤ ਪਈਆਂ। ਜਿਹੜੀ ਉਹ ਵਹਿੜ ਖੜੀ ਹੈ ਨਾ ਵੀਰ ਦੇ ਘਰੇ ਆਪਦੇ ਦੁੱਧ ਨੂੰ ਰੱਖੀ ਆ, ਉਹਦੇ ਵਾਂਗੂ ਵੱਡਾ ਡਬਲ ਲੇਵਾ ਤਿਆਰ ਕਰਕੇ ਸੂਣਾ ਨੇ, ਕਿਉਂਕਿ ਝੋਲ ਹਵਾਨੇ ਦੇ ਚਾਰ ਚੁਫੇਰੇ ਪਈ ਬਹੁਤ ਆ। ਬਸ ਇੱਕ ਹੀ ਕੱਚ ਆ ਕਿ ਦਿਨ ਆ ਜਿਹੜੇ ਹਫਤਾ ਪਿਆ, ਤੇ ਜੇ ਕਿਤੇ ਅੱਜ ਤਿਆਰ ਹੁੰਦੀ। ਹਾਂ
ਕਿੰਨੀ ਢਿੱਲ ਆ ਵੀਰੇ ਵੱਛੀ ਦੀ, ਮੰਨ ਲਾ ਬਹੁਤ ਜ਼ਿਆਦਾ ਢਿੱਲ ਆ ਵੀਰੇ, ਮੰਨ ਲਓ ਜਿੰਨੀ ਕਹਿ ਲਾ ਠੰਡੀ ਮਿੱਠੀ ਬਹੁਤ।
ਲੈਟ ਕੇ ਸੂਣਾ ਸੀ ਕਰਮ ਵਾਲੀ ਨੇ।
ਨਾੜਾਂ ਨੂੜਾਂ ਦੇਖ ਲੈ ਵੀਰੇ ਲੇਵੇ ਤੇ ਕਿੰਨੀਆਂ ਵਾ, ਬਹੁਤ ਜ਼ਿਆਦਾ।
ਹਾਂ, ਨਾੜਾਂ ਨੂੜਾਂ ਬਹੁਤ, ਠੰਡੀ ਮਿੱਠੀ ਵੀ ਫੁੱਲ ਹੀ ਆ। ਦੁੱਧ ਵੀ 17-18 ਕਿਲੋ ਗੋਰਾ ਕਹਿੰਦਾ ਖੁੱਲਾ ਦਿੱਤਾ ਇਹਨੇ ਭਲੂਣ ਨੇ। ਹੋ ਸਕਦਾ ਯਾਰ ਕੀ ਵੱਧ ਪਿਆ ਜੇ ਸਿਆਲ ਆ।
ਦੁੱਧ ਵੀਰੇ ਬੰਦਾ ਕੇਅਰ ਵਾਲਾ ਹੋਵੇ 20 ਕਿਲੋ ਦੁੱਧ ਜ਼ਿਆਦਾ ਨਹੀਂ ਵੈੜ ਨੂੰ। ਬਾਕੀ ਚਲੋ ਕੋਈ ਵੀ ਵੈੜ ਆ ਨਾ, ਭਰਾ ਆਪਦੀ ਸਮਝ ਨਾਲ ਲੈ ਲੈ ਭਾਈ ਮੈਂ ਕਿੰਨਾ ਚੋ ਸਕਦਾ, ਕਿਉਂਕਿ ਜੈਬ ਜੀ ਅਗਲਾ ਸੇਵਾ ਕਰੂ ਵੀਰੇ ਦੁੱਧ ਚੋਲੂਗਾ ਹਨਾ।
ਹਾਂ, ਇਹ ਤਾਂ ਗੱਲ ਦੁੱਧ ਦੇਣਾ ਤਾਂ ਸੇਵਾ ਨੇ ਆ।
ਬਾਕੀ ਵੈੜ 'ਚ ਕੱਚ ਜਾਂਦੀ।
ਦੋਸਤੋ, ਵੈੜ ਕਿਸੇ ਪਾਸੋਂ ਭੋਰਾ ਵੀ ਨਹੀਂ ਖੁੰਝੀ ਹੈ, ਵੀ ਨਵਾਂ ਹਾਣ, ਦੂਆ ਸੂਆ ਤੇ ਕੱਦ ਵੀ ਵੱਡਾ ਤੇ ਲੇਵਾ ਭਾਂਡਾ ਵੀ ਸੋਹਣਾ ਖੁੱਲਾ ਲਾਊ ਬਹੁਤ। 20 ਕਿਲੋ ਗੋਰਾ ਕਹਿੰਦਾ ਕਿਤੇ ਨਹੀਂ ਦੁੱਧ ਗਿਆ, ਖੁੱਲਾ ਪਿਆ ਦੇਣਾ। 2 ਨੰਬਰ ਤੇ ਆ ਜਾ ਗੋਰੇ।
2 ਨੰਬਰ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਪਿਓਰ ਜਰਸੀ ਫੁੱਲ ਬਰੀਡ ਚ ਆ, 14 ਕਿਲੋ ਦੁੱਧ ਦੱਸਿਆ ਪਿਛਲੇ ਸੂਏ ਦਾ ਤੇ ਇੱਕ ਹਫ਼ਤੇ ਦੀ ਇਹ ਕੱਚੀ ਹੈ ਜੀ।
ਠੀਕ ਹੈ। ਠੀਕ ਹੈ।
ਹਾਂਜੀ।
ਕਿੰਨੇ ਦੀ ਜਾਇਜ਼ ਆ ਭਾ?
ਇਹਦਾ ਵੱਛੀ ਦਾ ਵੀਰੇ 44,000 ਚੋਂ ਮਾਨਦਾਨ ਕਰ ਦਾਂਗੇ।
ਠੀਕ ਹੈ।
ਵਜਨ ਬਹੁਤ ਆ, ਥਣ ਲੇਵਾ ਬਹੁਤ ਚੰਗੇ ਇਹਦਾ ਵੀ ਵੱਛੀ ਦਾ।
ਲਓ ਜੀ, ਇਹਦਾ ਭਾਅ ਇੱਕ ਨੰਬਰ ਨਾਲੋਂ ਵੀ ਘੱਟ, 40 ਤੇ 4, 44 ਦੀ।
ਦੀਵਾਲੀ ਵਾਲੀਆਂ ਆਫਰਾਂ ਹੀ ਆ ਵੀਰੇ ਅੱਜ ਮੰਨ ਲਓ।
ਠੀਕ ਹੈ।
ਹਾਂਜੀ।
ਲਓ ਜੀ, ਦੀਵਾਲੀ ਦੀਆਂ ਆਫਰਾਂ ਹੀ ਆ, ਦੀਵਾਲੀ ਕੱਲ੍ਹ ਨੂੰ ਆ ਤੇ ਆਫਰਾਂ ਗੋਰੇ ਨੇ ਅੱਜ ਲਾ ਦਿੱਤੀਆਂ।
44,000 ਦੀ। ਦੁੱਧ ਦੇਣਾ ਇਹਨੇ 14 ਕਿਲੋ, 14 ਪਲੂਨ ਨੇ ਦਿੱਤਾ, 14 ਹੀ ਮੰਨ ਕੇ ਸੌਦਾ ਕਰ ਲਓ। 14 ਕਿਲੋ ਦੁੱਧ ਵੀ ਬਹੁਤ ਹੁੰਦਾ। ਆਮ ਹਰੇਕ ਦੇ ਘਰੇ 7 ਕਿਲੋ ਵਾਲੀ ਬਾਲਟੀ ਹੁੰਦੀ ਨਹੀਂ, ਨਿੱਕੀਆਂ ਨਿੱਕੀਆਂ ਜਿਹੀਆਂ ਬਾਲਟੀਆਂ ਹੁੰਦੀਆਂ ਤੇ 7 ਕਿਲੋ ਵਾਲੀ ਬਾਲਟੀ
ਕੁਆਲਿਟੀ ਦਿਖਾ ਵੀਰੇ ਬੱਚੀ।
ਤੇ ਡੱਕ ਦੇਣੀ ਇਹਨੇ। ਤੇ ਜੇ ਕਿਸੇ ਦੇ ਛੋਟੀਆਂ ਬਾਲਟੀਆਂ ਤੇ ਦੋ ਬਾਲਟੀਆਂ ਤੜਕੇ, ਦੋ ਬਾਲਟੀਆਂ ਆਥਣੇ, 14 ਕਿਲੋ ਦੀ ਗਾਰੰਟੀ ਆ। ਗੋਰਾ ਕਹਿੰਦਾ ਲਿਖ ਕੇ ਲੈ ਲੇ ਭਾਵੇਂ ਅਗਲਾ। ਵੱਧ ਅਗਲੇ ਦੀ ਸੇਵਾ, ਜੇ ਕੋਈ ਮਾੜਾ ਮੋਟਾ ਦਾਣਾ ਦਾ ਪਾ, ਕੋਈ ਕਿਲੋ ਅੱਧਾ ਕਿਲੋ ਦਾਣਾ ਵੱਧ ਪਾ ਲੂ, ਹੋ ਸਕਦਾ 15 ਚੋਲੇ, ਨਹੀਂ 14 ਤਾਂ ਕਿਤੇ ਗਿਆ ਨਹੀਂ। ਬਾਕੀ ਹੁਣ ਤਾਂ ਰੁੱਤ ਵਧ ਗਿਆ, ਜੇ ਸਿਆਲਾਂ 'ਚ ਗਾਵਾਂ ਵਹਿੜਾਂ ਦੁੱਧ ਨਾ ਦੇਣ ਫਿਰ ਗਰਮੀ 'ਚ ਤਾਂ ਕਿੱਥੋਂ ਦੇਣਾ, ਕਿਉਂਕਿ ਗਰਮੀ ਤੁਹਾਨੂੰ ਵੀ ਪਤਾ ਆਪਣੇ ਪੈਂਦੀ ਜ਼ਿਆਦੇ ਆ।
ਬਹੁਤ ਸੋਹਣੀ ਬਰੀਡ ਕੁਆਲਿਟੀ ਹੈ ਵੀਰੇ ਬੱਚੀ ਦੀ, ਕੁਆਲਿਟੀ ਦੇਖ ਕਿੰਨੀ ਆ, ਬਹੁਤ ਜ਼ਿਆਦਾ ਲੇਵਾ ਬਹੁਤ ਸੋਹਣਾ ਕੱਢੂ, ਥਣ ਬਹੁਤ ਚੰਗਾ ਲੱਗਾ, ਐਨ ਮੋਟਾ ਹੱਥ ਦੀ ਚਵਾਈ ਦਾ।
ਬੂਥੀ ਬਾਥੀ ਸੋਹਣੀ ਆ। ਚਾਰ ਹੀ ਥਣ ਆ, ਫਿਟਿੰਗ ਵਾਲਾ ਹਵਾਨਾ, ਫਿੱਟ ਫਿੱਟ ਆ, ਵਜਨ ਵਜੂਦ ਪੂਰਾ ਹੀ ਆ।
ਹਾਂਜੀ,
ਬਾਕੀ ਜਰਸੀਆਂ ਦਾ ਇਹ ਫਾਇਦਾ ਹੁੰਦਾ ਕਿਉਂਕਿ ਦੁੱਧ ਇਹਨਾਂ ਦਾ ਮੱਝ ਵਰਗਾ ਹੁੰਦਾ। ਮੱਝ ਅਗਲਾ 14-15 ਕਿਲੋ ਦੁੱਧ ਵਾਲੀ ਲੈਂਦਾ। ਮੱਝ ਦੀ ਗੱਲ ਕਰਦਾ ਸੂਇਆਂ ਵਾਲੀ, ਲੱਖ ਦੇ ਆਸੇ-ਪਾਸੇ ਆਉਂਦੀ ਆ। ਤੇ ਜੇ ਕੋਈ ਕਹੂਗਾ ਕਿ ਮੈਂ ਝੋਟੀ ਲੈਣੀ, ਸੁਨੱਖੀ ਲੈਣੀ 14-15 ਕਿਲੋ ਦੁੱਧ ਵਾਲੀ, ਫਿਰ ਤਾਂ 1.5 ਲੱਖ ਦੇ ਘਰਾਂ ਦੀਆਂ ਗੱਲਾਂ। ਮੌਕੇ ਤੇ ਕੋਈ ਭਾਅ 'ਚ ਮਿਲ ਜੇ 5-10 ਹਜ਼ਾਰ ਘੱਟ ਤਾਂ ਕੀ ਕਹਿਣਾ, ਤੇ ਨਹੀਂ 1.5 ਲੱਖ ਦੇ ਆਸੇ-ਪਾਸੇ ਆਉਂਦੀ 14-15 ਕਿਲੋ ਦੁੱਧ ਵਾਲੀ ਮੱਝ। ਤੇ ਮੱਝ ਵਰਗਾ ਦੁੱਧ ਹੋਣਾ, ਦੇ ਦੇਣੀ 44,000 ਦੀ। ਭਾਅ ਇਹਨਾਂ ਦਾ ਥੋੜਾ ਹੁੰਦਾ, ਦੁੱਧ ਮੱਝ ਵਰਗਾ ਹੁੰਦਾ ਕਰਕੇ, ਤਾਂ ਕਰਕੇ ਜਰਸੀਆਂ ਡਿਮਾਂਡ 'ਚ ਬਹੁਤ ਰਹਿੰਦੀਆਂ। ਹਰੇਕ ਨੂੰ ਹੁੰਦਾ ਬਾਈ ਯਾਰ ਘਰੇ ਦੁੱਧ ਪੀਣ ਨੂੰ ਹਿੰਮਤ ਜਰਸੀ ਲੈਣੀ ਹੈ, ਕੋਈ ਹੈਗੀ ਤਾਂ ਦੱਸ ਦੇ। ਪਰ ਤੁਹਾਨੂੰ ਪਤਾ ਆਪਾਂ ਸੌਦੇਬਾਜ਼ੀ ਤਾਂ ਕਰਾਉਂਦੇ ਨਹੀਂਗੇ, ਆਪਣਾ ਕੰਮ ਆ ਵੀਡੀਓ ਬਣਾਉਣਾ, ਵੀਡੀਓ ਬਣਾ ਕੇ ਆਪਾਂ ਅਪਲੋਡ ਕਰ ਦਈਦੀ ਆ, ਸਾਰਿਆਂ ਨੂੰ ਵਿਖਾ ਦਈਦੀ ਆ, ਤੇ ਜਿਹਦੇ ਜਿਹੜੀ ਵੀ ਫਿੱਟ ਲੱਗਦੀ ਆ ਅਗਲਾ ਸਿੱਧੀ ਮਾਲਕ ਨਾਲ ਗੱਲ ਕਰੇ ਤੇ ਆਪਦਾ ਸੌਦਾ ਕਰ ਲੇ। ਇਹ ਤੇ ਆ ਜਾ।
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਹਫਤੇ ਤੋਂ 10 ਦਿਨ ਦੀ ਇਹ ਕੱਚੀ ਆ ਬੱਚੀ, ਤੇ 15 ਕਿਲੋ ਦੁੱਧ ਦੱਸਿਆ ਵੀਰੇ ਪਿਛਲੇ ਸੂਏ ਦਾ ਇਹਦਾ।
ਠੀਕ ਹੈ।
ਦੂਜਾ ਸੂਆ ਜੀ ਹੁਣ, ਥਣ ਲੇਵੇ ਦੀ ਇਹ ਵੀ ਬਹੁਤ ਚੰਗੀ, ਵਜਨ ਬਹੁਤ ਜ਼ਿਆਦਾ ਵੀਰੇ ਇਹ ਵੀ ਬੱਚੀ ਦਾ।
ਕਿੰਨੇ ਦੀ ਜਾਇਜ਼ ਆਪਾਂ?
ਇਹਦਾ ਵੀਰੇ 46,000 ਚੋਂ ਮਾਨਤਾਨ ਕਰ ਦਾਂਗੇ।
46 ਚੋਂ।
ਹਾਂਜੀ, ਰੇਟ ਬਿਲਕੁਲ ਜਾਇਜ਼ ਹੋਣਗੇ ਵੀਰੇ, ਬਾਕੀ ਚਲੋ ਜੇ ਗਾਹਕ ਨੇ ਸੌਦੇਬਾਜ਼ੀ ਕਰਨੀ ਕੁਛ ਮਰਜ਼ੀ ਕਰੀ ਜਾਵੇ ਹਨਾ, ਪਰ ਆਪਾਂ ਮਾਨਤਾਨ ਕਰਾਂਗੇ, ਹੋਊਗਾ ਜਾਇਜ਼।
ਸਹੀ ਆ। ਠੀਕ ਆ।
ਬੱਚੀ ਦੇਖੀ ਨਾਲੇ ਵਜਨ ਵੁਜਨ ਕਿੰਨੀ, ਪਿੱਠ ਪੁੱਠਾ ਵੀਰੇ ਬੱਚੀ।
ਲਓ ਜੀ, ਵਜਨ ਵਜਨ ਵੇਖੋ, ਗੋਰਾ ਕਹਿੰਦਾ ਪਿੱਠ ਪੁੜਾ ਕਿੰਨਾ ਚੌੜਾ, ਰਾਜੀ ਰੂਜੀ ਫੁੱਲ ਹੀ ਆ, ਐ ਚਾਰ ਚਫੇਰੋਂ ਇੱਕੋ ਜੀ ਪਈ ਆ। 15 ਕਿਲੋ ਦੁੱਧ ਦਿੱਤਾ ਗੋਰਾ ਕਹਿੰਦਾ ਪਲੂਨ ਨੇ, ਦੇ ਦੇਣੀ ਏ 46,000 ਦੀ। ਭਾਅ ਸਾਰੀਆਂ ਵਹਿੜਾਂ ਦੇ ਲੋਟ ਆਏ ਨਹੀਂਗਾ ਕਿ ਦੁੱਧ ਵੱਧ ਆ ਤੇ ਮੁੱਲ 10,000 ਵੱਧ ਹੋਊਗਾ। ਭਾਅ ਜਮਾਂ ਲੋਟ, ਇਹ 46 ਦੀ, ਐਦੂ ਪਹਿਲਾਂ 44 ਦੀ, ਉਦੋਂ ਪਹਿਲਾਂ 55 ਦੀ। ਤੇ ਜਿੱਦਣ ਇਹ ਵਹਿੜਾਂ ਤਿਆਰ ਹੋ ਜਾਂਦੀਆਂ, ਸੂਣ ਨੂੰ ਤਿਆਰ ਜਮਾਂ ਜਾਂ ਬੱਚਾ ਰੱਖ ਦਿੰਦੀਆਂ, ਉਦਣ ਇਹ ਵਹਿੜਾਂ ਬਾਹਲਾ ਨਹੀਂ 7-7 8-8 ਹਜ਼ਾਰ ਵੱਧ ਵਾਲੀਆਂ ਵਹਿੜਾਂ ਇਹ।
ਬਸ।
ਹੁਣ ਵੀਰੇ ਬਹੁਤ ਚੰਗਾ ਲੱਗਾ ਹਨਾ। ਲੇਵਾ ਇਹ ਵੀ ਵੱਛੀ ਨੂੰ ਬਹੁਤ ਕੱਢਣਾ ਦੇ।
ਰਾਜੀ ਬਹੁਤ ਆ, ਲੇਵਾ ਭਾਂਡਾ ਵੀ ਸੋਹਣਾ।
ਉੱਤੋਂ ਚੌੜੀ ਚੂੜੀ, ਵਜਨ ਦੇਖ ਲੈ ਕਿੰਨਾ ਵਾ।
ਹਾਂ, ਵਜਨ ਫੁੱਲ ਆ। ਬਾਕੀ ਤੁਹਾਨੂੰ ਸਕਰੀਨ ਤੇ ਦਿਸ ਹੀ ਰਿਹਾ। ਬਾਕੀ ਜਿਹਦੇ ਜਿਹੜੀ ਵੀ ਮਨ ਨੂੰ ਲੱਗਦੀ ਆ, ਬੇਫਿਕਰ ਹੋ ਕੇ ਆ ਜਾਓ। ਥਣਾਂ ਦੀ, ਭਾਰ ਦੀ, ਸਾਰੀਆਂ ਵਹਿੜਾਂ ਦੀ ਗਾਰੰਟੀ ਹੋਊ। ਐ ਨਹੀਂ ਹੋਊਗਾ ਕਿ ਤੁਹਾਡੇ ਘਰੇ ਜਾਂਦੀ ਵਹਿੜ ਭਾਰ ਕੱਢ ਜੂ। ਭਾਰ ਕੱਢ ਗਈ ਤੇ ਗਾਂ ਬੰਨ੍ਹ ਜਾਓ ਤੇ ਪੈਸੇ ਲੈ ਜਾਓ, ਫੁੱਲ ਗਾਰੰਟੀ ਹੋਊ ਭਾਰ ਭੂਰ ਦੀ। ਅੱਗੇ ਆ ਜਾ ਗੋਰੇ।
ਅੱਗੇ ਵੀਰੇ ਵਹਿੜ ਨਹੀਂ, ਇਹਨੇ ਵੀ ਦੂਜੇ ਸੂਏ ਸੂਣਾ ਵਾ, 15 ਦਿਨਾਂ ਦੀ ਕੱਚੀ ਆ। ਤੇ 13 ਤੋਂ 14 ਕਿਲੋ ਦੁੱਧ ਦੱਸਿਆ ਸੀ ਪਿਛਲੇ ਸੂਏ ਦਾ ਵੀਰੇ ਇਹਦਾ।
ਕਿੰਨੇ ਦੀ?
ਇਹ ਤੇ ਇੱਕ ਉਹ ਵਹਿੜ ਵੀਰੇ, ਇੱਕੋ ਘਰ ਦੀਆਂ ਵਹਿੜਾਂ ਇਹ ਦੋਨੇ।
2 ਨੰਬਰ, 4 ਨੰਬਰ।
ਹਾਂਜੀ, ਇੱਕੋ ਘਰੋਂ ਲਈਆਂ ਵਾ। ਇਹ ਵੀਰੇ ਵੱਛੀ ਤਿਆਰ ਕਰਕੇ ਤਾਂ ਜ਼ਿਆਦਾ ਰੁਪਈਆਂ ਦੀ ਆ। ਅੱਜ ਇਹਦਾ 42 ਕਰ ਲਓ, 44, ਕੁਛ ਵੀ ਕਰ ਲਓ, ਪਰ 40,000 ਚੋਂ 1000 ਛੋੜ ਕਰਾਂਗੇ।
39 ਦੀ।
39 ਦੀ ਨੈਟ ਰੇਟ।
ਸਹੀ ਹੈ।
ਵੀ ਇਹ ਚ ਸੌਦੇਬਾਜ਼ੀ ਨਹੀਂ ਮੰਨ ਲਓ।
ਲਓ ਜੀ, ਮੁੱਲ 40 42 ਜਿੰਨਾ ਮਰਜ਼ੀ ਕਰਾ ਲਓ, 40 ਚੋਂ 1000 ਦਾ ਨੋਟ ਛੱਡ ਦੂੰ ਗੋਰਾ ਕਹਿੰਦਾ।
ਵੱਛੀ ਦੇਖ ਵੀਰੇ, ਕੁਆਲਿਟੀ ਦੇਖ ਵੱਛੀ ਦੀ ਕਿੰਨੀ।
ਹਾਂ, 39,000 ਦੀ ਜਰਸੀ ਬਰੀਡ ਹੈ। 2 ਨੰਬਰ ਤੇ 4 ਨੰਬਰ, ਇਹ ਜੋੜਾ ਇੱਕੋ ਘਰੋਂ ਲਿਆ। ਇਹ 15 ਦਿਨਾਂ ਦੇ ਆਸੇ-ਪਾਸੇ ਸੂ ਪੂ, ਕੋਈ 4 ਦਿਨ ਪਹਿਲਾਂ ਵੀ ਸੂ ਸਕਦੀ ਆ। ਦੁੱਧ ਦਿੱਤਾ 13-14 ਕਿਲੋ, ਤੇ ਜਿਹੜਾ ਅੱਜ ਭਾਅ 2000 ਘੱਟ ਹੈ ਤੇ ਉਹੀ 2000 ਦਾ ਫੀਡ ਦਾ ਗੱਟਾ ਲਿਆਓ ਜਿਹੜਾ ਤਿਆਰ ਪਸ਼ੂ ਨੂੰ ਪਾਉਣਾ। ਉਹ 15 ਦਿਨਾਂ 'ਚ ਇਹਨੇ ਟੌਰ ਨਾ ਖਾ ਜਾਣਾ। 2-3 ਕਿਲੋ ਅਗਲਾ ਤੜਕੇ ਪਾ ਲੇ, 2 ਕਿਲੋ ਆਥਣੇ ਪਾ ਲੇ, ਤੇ 15 ਦਿਨਾਂ 'ਚ ਇਹਨੇ ਗੱਟਾ ਖਾ ਜਾਣਾ। ਤੇ ਨਾਲੇ 15 ਦਿਨਾਂ 'ਚ ਵਜਨ ਹੋਰ ਕਰ ਜੂਗੀ, ਤੇ ਲੇਵਾ ਵਲ ਢਿੱਲਾਂ ਸਾਰੀਆਂ ਕੱਢ ਕੇ ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂ। ਜਦੋਂ ਰਾਜੀ ਹੋਈ, ਲੇਵਾ ਲੂਆ ਪੂਰਾ ਖੁੱਲਾ ਵੱਡਾ ਤਿਆਰ ਕੀਤਾ ਹੋਇਆ ਤੇ ਦੁੱਧ ਆਪੇ 2-3 ਕਿਲੋ ਵਧਾ ਦੇਣਾ ਇਹਨੇ। ਤੇ 15 ਦਿਨ ਪੱਠੇ ਤੁਸੀਂ ਊਂ ਵੀ ਪਾਉਣੇ ਹੀ ਪਾਉਣੇ ਆ ਇਹਨੂੰ, ਕਿਉਂਕਿ 15 ਦਿਨਾਂ ਦੀ ਕੱਚੀ ਆ। ਤੇ ਅੱਜ ਕੱਚੀ ਕਰਕੇ ਮੁੱਲ ਵੀ ਇਹਦਾ ਘੱਟ ਹੈ, ਤੇ ਜੇ ਤਿਆਰ ਲੈਂਦੇ ਮੁੱਲ ਮੈਲੀ ਵੀ 50,000 ਦੀ ਸੀ, ਅੱਜ 1000 ਘੱਟ 40 ਦੀ ਦੇ ਦੇਣੀ ਆ। ਤੇ ਉਹੀ 2000 ਦੀ ਇਹਨੂੰ ਫੀਡ ਪਾਇਓ, 15 ਦਿਨ ਪੱਠੇ ਵੀ ਪਾਉਣੇ ਆ, ਤੜਕੇ 2-3 ਕਿਲੋ ਅਗਲਾ ਫੀਡ ਪਾ ਦੇ, 2-3 ਕਿਲੋ ਆਥਣੇ ਪਾ ਦੇ। ਜਦੋਂ 4-5 ਕਿਲੋ ਇਹਨੇ ਤਿਆਰ ਪਸ਼ੂ ਵਾਲੇ ਟ੍ਰਾਂਜੈਕਸ਼ਨ ਵਾਲੀ ਫੀਡ ਖਾਧੀ, ਰਾਜੀ ਹੋ ਜੂ ਹੋਰ, ਤੇ ਸਾਰੀਆਂ ਵਲ ਢਿੱਲਾਂ ਕੱਢ ਕੇ ਸੂ ਤੇ ਆਪੇ 2-3 ਕਿਲੋ ਦੁੱਧ ਵਧਾ ਦੇਣਾ ਇਹਨੇ। ਅੱਗੇ ਆ ਲਾਸਟ ਤੇ।
ਲਾਸਟ ਵੈੜ ਨੇ ਵੀਰੇ ਤੀਜੇ ਸੂਏ ਸੂਣਾ ਵਾ, ਇੱਕ ਹਫ਼ਤੇ ਦੀ ਕੱਚੀ ਆ ਮੰਨ ਕੇ ਚਲੋ ਵੱਧ ਤੋਂ ਵੱਧ। ਪਿਛਲੇ ਸੂਏ 18 ਕਿਲੋ ਦੁੱਧ ਦੱਸਿਆ ਵੀਰੇ ਉਹਨਾਂ ਨੇ ਦਿੰਦੀ ਰਹੀ ਆ। ਵੈਸੇ ਗਾਂ ਨੇ ਦਿੱਤਾ ਵੀ ਹੋਊਗਾ ਵੀਰੇ, ਗਾਂ ਦਾ ਵਜਨ ਵੂਜਨ ਕੱਦ ਬਹੁਤ ਜ਼ਿਆਦਾ ਵਾ। ਤੇ ਇਹਦਾ ਬਿਲਕੁਲ ਵੀਰੇ ਲੈਣ ਦੇਣ ਰੇਟ ਜਿਹੜਾ ਵਾਜਬ 48,000 ਰੁਪਏ ਹੀ ਹੋਊਗਾ।
48 ਦੀ ਆ ਸਾਰੀਆਂ ਦੀ ਘੱਟ।
ਹਾਂਜੀ ਬਿਲਕੁਲ। ਮੰਨ ਲਾ ਵੀ ਇਦਾਂ ਦੀਆਂ ਗਾਈਆਂ ਵੀਰੇ ਹੋਰ 15 ਦਿਨਾਂ ਨੂੰ ਨਾ, ਚਲੋ ਹੁਣ ਥੋੜਾ ਕੰਮ ਨੂੰ ਲੱਗੇ ਕਰਕੇ ਭਾਅ ਨਾਲ ਗਾਈਆਂ ਮਿਲ ਜਾਂਦੀਆਂ, ਆਪਾਂ ਆਪ 55 55,000 ਦੀਆਂ ਲੈਣੀਆਂ, ਠੀਕ ਹੈ ਨਾ ਜੀ।
ਸਹੀ ਹੈ। ਦੋਸਤੋ, ਇਹ ਗੱਲ ਮੈਂ ਦੱਸ ਦਿੰਦਾ ਕਿ ਕੰਮ ਧੰਦੇ ਦੀ ਰੁੱਤ ਹੈ, ਬਾਜ਼ਾਰ ਮੰਦਾ ਹੈ। ਗੋਰਾ ਕਹਿੰਦਾ ਆਪਾਂ ਨੂੰ ਭਾਅ 'ਚ ਮਿਲ ਗਈਆਂ, ਆਪਾਂ ਵੀ ਭਾਅ 'ਚ ਦੇ ਦੇਣੀਆਂ, ਕਿਉਂਕਿ ਗੋਰੇ ਨੇ ਉੱਤੇ ਨਫਾ ਲੈਣਾ। ਤੇ ਅੱਜ ਤੋਂ 15 ਦਿਨਾਂ ਨੂੰ ਜਦੋਂ ਝੋਨੇ ਝਾਨੇ ਵੱਢੇ ਗਏ, ਕੰਮ ਧੰਦੇ ਵੱਲੋਂ ਕੰਮ ਰੈਲਾ ਹੋ ਗਿਆ, ਉਦਣ ਇਹ ਵਹਿੜ ਗੋਰੇ ਨੂੰ ਵੀ ਵੱਧ ਪੈਸਿਆਂ 'ਚ ਮਿਲਣੀ ਆ, ਨਫਾ ਤਾਂ ਉਦੋਂ ਉੱਤੇ ਲੈਣਾ। ਤੇ ਜਦੋਂ ਆਪ ਨੂੰ ਵੱਧ ਮਿਲੀ ਤੇ ਆਪ ਵੀ ਮੁੱਲ ਵੱਧ ਕਰਨਾ ਗੋਰੇ ਨੇ, ਕਿਉਂਕਿ ਜੇ ਮੰਨ ਲਓ 40 ਦੀ ਅੱਜ ਚੀਜ਼ ਮਿਲਦੀ ਆ ਤੇ ਅੱਜ 42 ਦੀ ਗੋਰੇ ਨੇ ਦੇਣੀ ਆ, ਤੇ ਜਿੱਦਣ ਉਹੀ ਚੀਜ਼ 15 ਦਿਨਾਂ ਨੂੰ ਬਾਜ਼ਾਰ ਤੇਜ਼ ਹੋ ਗਿਆ ਤੇ ਗੋਰੇ ਨੂੰ 50 ਦੀ ਮਿਲੀ ਤੇ ਗੋਰੇ ਨੇ ਨਫਾ ਤਾਂ ਆਪਦਾ ਉੱਤੇ ਉਹੀ 2000 ਲੈਣਾ, ਉਦਣ 52 ਮੁੱਲ ਕਰਨਾ। ਤੇ ਅੱਜ ਜਮਾਂ ਸਹੀ ਸਮਾਂ, ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਗਾਵਾਂ ਲੈਣੀਆਂ ਜਾਂ ਮੱਝਾਂ ਲੈਣੀਆਂ ਜਾਂ ਇੱਕ ਨਗ ਲੈਣਾ ਜਾਂ ਡੇਅਰੀ ਦੁੱਧ ਪਾਉਣ ਨੂੰ ਪਸ਼ੂ ਵੱਧ ਲੈਣੇ ਆ।
ਲੇਵਾ ਦੇਖੀ ਵੀਰੇ, ਜਿੱਧਰ ਗਾਂ ਨੂੰ ਬਹਿਣਾ ਔਖਾ ਹੋ ਜੂ, ਹਫ਼ਤੇ ਤੱਕ ਐਡਾ ਲੇਵਾ ਕੱਢੂਗੀ। ਬਾਹਲਾ ਨਹੀਂ ਵੀਰੇ, ਅੱਜ ਤਾਂ 10 10 15 15 ਮੰਨ ਲਓ ਜਿਹੜਾ ਹੁਣ ਗਾਈਆਂ ਲੈ ਲੂਗਾ, ਕਿਉਂਕਿ 15 ਦਿਨਾਂ ਨੂੰ ਠੰਡ ਵੀ ਵੱਧ ਜਾਣੀ, ਰੁੱਤ ਵੀ ਉੱਠ ਪੈਣੀ ਆ ਤੇ ਗਾਹਕ ਨੇ ਵਿਹਲਾ ਹੋ ਜਾਣਾ।
ਇੰਨਾ ਫਰਕ ਹੈ। ਹਾਂ, ਹਾਂ, ਪਰ ਪਸ਼ੂ 10-15 ਹਜ਼ਾਰ ਦਾ ਫਰਕ ਹੈ। ਤੇ ਉਹੀ ਅੱਜ ਤੋਂ 15 ਦਿਨਾਂ ਨੂੰ ਪਸ਼ੂ ਲਓਗੇ, ਉਹੀ ਪਸ਼ੂ ਤੁਹਾਨੂੰ 10,000 ਮਹਿੰਗਾ ਮਿਲਣਾ, ਯਾਨੀ ਕਿ 40-50 ਹਜ਼ਾਰ ਦੀ ਰੇਂਜ ਵਾਲਾ। ਤੇ ਜਿੱਥੇ ਲੱਖ ਤੇ ਗੱਲ ਜਾਂਦੀ ਆ, ਉੱਥੇ ਤਾਂ 15-20 ਹਜ਼ਾਰ ਦਾ ਫਰਕ ਪੈ ਜਾਂਦਾ, ਕਿਉਂਕਿ ਜਿਵੇਂ ਰਕਮ ਵੱਡੀ ਹੋਣੀ ਆ ਉੱਥੇ ਫਰਕ ਜ਼ਿਆਦਾ ਪੈ ਜਾਂਦਾ। ਯਾਨੀ ਕਿ ਛੋਟੇ ਰਕਮ 'ਚ 40-50 ਹਜ਼ਾਰ ਵਾਲੀ ਰਕਮ 'ਚ 10,000 ਦਾ ਅੱਜ ਫਾਇਦਾ ਹੁੰਦਾ। ਜਿਹਨੇ ਅੱਜ ਤੋਂ 10 ਦਿਨਾਂ ਨੂੰ ਵੀ ਪਸ਼ੂ ਲੈਣਾ, ਉਹਨੂੰ ਅੱਜ ਲੈਣਾ ਚਾਹੀਦਾ। ਬਾਕੀ ਮਰਜ਼ੀ ਤੁਹਾਡੀ ਹੈ, ਜਿਹਦੇ ਕੋਲੇ ਹੈਗੇ ਆ ਉਹਨੇ ਤਾਂ ਫੁੱਲ ਬਾਜ਼ਾਰ 'ਚ ਪੂਰੇ ਤੇਜ਼ ਕੰਮ 'ਚ ਵੀ ਲੈ ਲੈਣਾ। ਮੈਂ ਗੱਲ ਉਹ ਕਰਦਾ ਜਿਹਨੇ ਥੋੜ੍ਹੇ ਪੈਸੇ ਲਾਉਣੇ ਆ, ਹੁਣ ਜਮਾਂ ਸਹੀ ਸਮਾਂ, ਕਿਉਂਕਿ ਇਹੀ ਪਸ਼ੂ ਜਿਵੇਂ ਆਹ ਵੈੜ 65,000 ਤੋਂ ਘੱਟ ਕਿਸੇ ਨੇ ਨਹੀਂ ਦੇਣੀ, ਉਹੀ 10,000 ਦਾ ਫਰਕ ਅੱਜ 55 ਦੀ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।